ਭਾਰਤ ਔਰ ਅਮਰੀਕਾ ਦੇ ਵਿੱਚ ਟ੍ਰੇਡ ਵਾਰ ਨਹੀਂ ਚੱਲ ਰਿਹਾ ਸੀ, ਉਹ ਇੱਕ ਤਰਫੀ ਜੰਗ ਸੀ। ਭਾਰਤ ਸਰਕਾਰ ਜਿਹੜੀ ਇਹਨੂੰ ਬਿਲਕੁਲ ਇੱਕ ਡਿਪਲੋਮੈਟਿਕਲੀ ਚੁੱਪ ਕਰਕੇ ਬੈਠੀ ਸੀ। ਹਾਂ, ਭਾਰਤ ਦਾ ਮੀਡੀਆ ਜਿਹੜਾ ਸੀ ਉਹ ਬੜਾ ਟ੍ਰੇਡ ਵਾਰ 'ਚ ਲੱਗਾ ਸੀ।
ਤੁਹਾਨੂੰ ਕੀ ਲੱਗਦਾ ਹੈ ਕਿਹੜੇ-ਕਿਹੜੇ ਸੈਕਟਰ ਜਿਹੜੇ ਨੇ ਉਹ ਇਸ ਰਿਸ਼ਤੇ ਨੂੰ ਮਜ਼ਬੂਤ ਕਰਨ ਦੇ ਵਿੱਚ ਹੁਣ ਸਹਾਈ ਹੋਣਗੇ?
ਪ੍ਰੈਜ਼ੀਡੈਂਟ ਟਰੰਪ ਨੇ ਆਪਣੇ ਟਵੀਟ ਵਿੱਚ ਸਾਫ਼ ਲਿਖਿਆ ਹੈ ਕਿ ਭਾਰਤ ਹੁਣ ਰਸ਼ੀਆ ਤੋਂ ਤੇਲ ਨਹੀਂ ਖਰੀਦੇਗਾ। ਇਹ ਪ੍ਰਾਈਮ ਮਿਨਿਸਟਰ ਮੋਦੀ ਤੋਂ ਫੋਨ ਤੇ ਗੱਲ ਕਰਨ ਤੋਂ ਬਾਅਦ ਦਾ ਟਵੀਟ ਹੈ।
ਤੁਹਾਨੂੰ ਕੀ ਲੱਗਦਾ ਹੈ ਕਿ ਕੁਆਡ ਦੀ ਮੀਟਿੰਗ ਵੀ ਹੋਣੀ ਸੀ, ਟੂ ਪਲੱਸ ਟੂ ਦੀ ਵੀ ਮੀਟਿੰਗਸ ਹੋਣੀਆਂ ਸੀਗੀਆਂ, ਇਸ ਪੱਖੋਂ ਤੁਸੀਂ ਇਸ ਸਾਰੇ ਰਿਸ਼ਤੇ ਨੂੰ ਕਿਵੇਂ ਦੇਖਦੇ ਹੋ?
ਰਿਸ਼ਤੇ ਜਿਹੜੇ ਭਾਰਤ ਨੂੰ ਇਹਨਾਂ ਇੱਕ ਸਾਲ ਵਿੱਚ ਕਾਫੀ, ਮੈਂ ਸਮਝਦਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਉਹਨਾਂ ਲਈ ਭਾਰਤ ਦਾ ਬਦਲ ਲੱਭਣਾ ਹਾਲ ਦੀ ਘੜੀ ਬੜਾ ਮੁਸ਼ਕਲ ਹੈ।
ਚਾਈਨਾ ਤੇ ਡਿਪੈਂਡੈਂਟ ਹੋਗੇ ਤੇ ਤੁਸੀਂ ਚਾਈਨਾ ਨਾਲ ਕਿਵੇਂ ਲੜਾਈ ਲੜੋਗੇ? ਜਿਵੇਂ ਅੱਜ ਟ੍ਰੇਡ ਡੀਲ ਕਲੀਅਰ ਕੀਤੀ ਹੈ, ਇਸ ਮੁੱਦੇ ਨੂੰ ਵੀ ਫਰੰਟ ਫੁੱਟ ਤੇ ਆ ਕੇ ਕਲੀਅਰ ਕਰਨਾ ਪਏਗਾ। ਔਰ ਔਰ ਮੈਂ ਸਮਝਦਾ ਹੁਣ ਟਾਈਮ ਹੋ ਚੁੱਕਿਆ, ਹੁਣ ਪੀਸ ਦੀ ਵੀ ਗੱਲ ਕਰਨੀ ਚਾਹੀਦੀ ਹੈ ਭਾਰਤ ਨੂੰ।
ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਮੈਂ ਵਾਸ਼ਿੰਗਟਨ ਡੀਸੀ ਤੋਂ sukhpalsinghdhanoa ਤੇ ਮੇਰੇ ਨਾਲ ਨੇ political analyst doctor Jasdeep Singh Jesse. Jesse ਜੀ, ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਸ਼ੁਕਰੀਆ ਧਨੋਆ ਸਾਹਿਬ ਤੁਹਾਡਾ।
ਪ੍ਰੈਜ਼ੀਡੈਂਟ ਡੋਨਲਡ ਟਰੰਪ ਵੱਲੋਂ ਭਾਰਤ ਉੱਪਰ ਲਾਇਆ ਗਿਆ ਪੰਜਾਹ ਪ੍ਰਤੀਸ਼ਤ ਟੈਰਿਫ, ਜਿਸ ਦੇ ਨਾਲ ਪਿਛਲੇ ਲਗਭਗ ਦਸ ਮਹੀਨਿਆਂ ਤੋਂ ਦੋਨਾਂ ਦੇਸ਼ਾਂ ਦੇ ਵਿੱਚ ਰਿਸ਼ਤਿਆਂ ਦੇ ਵਿੱਚ ਕਾਫੀ ਕੜਵਾਹਟ ਭਰ ਗਈ ਸੀ। ਹੁਣ ਪ੍ਰੈਜ਼ੀਡੈਂਟ ਡੋਨਲਡ ਟਰੰਪ ਵੱਲੋਂ ਕੁਝ ਹੀ ਘੰਟੇ ਪਹਿਲਾਂ ਕੀਤੇ ਗਏ ਇੱਕ ਟਵੀਟ ਦੇ ਨਾਲ ਇਹ ਮਸਲਾ ਹੱਲ ਹੁੰਦਾ ਨਜ਼ਰ ਆ ਰਿਹਾ ਹੈ। ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਆਪਣੇ ਟਰੂਥ ਸੋਸ਼ਲ ਉੱਪਰ ਲਿਖੇ ਗਏ ਸੁਨੇਹੇ ਦੇ ਵਿੱਚ ਭਾਰਤ ਵਾਸੀਆਂ ਨੂੰ ਇਹ ਸੁਨੇਹਾ ਦਿੱਤਾ ਹੈ ਕਿ ਉਹ ਭਾਰਤ ਉੱਪਰ ਪੰਜਾਹ ਪ੍ਰਤੀਸ਼ਤ ਤੋਂ ਟੈਰਿਫ ਕੱਟ ਕਰਕੇ ਅਠਾਰਾਂ ਪ੍ਰਤੀਸ਼ਤ ਕਰਨ ਜਾ ਰਹੇ ਨੇ। ਹੁਣ ਇਹ ਟੈਰਿਫ ਕਿਉਂ ਲਗਾਇਆ ਗਿਆ ਸੀ? ਇਸ ਟੈਰਿਫ ਦੇ ਘਟਣ ਨਾਲ ਕੀ ਦੋਨਾਂ ਦੇਸ਼ਾਂ ਦੇ ਸਬੰਧ ਬਿਲਕੁਲ ਫਿਰ ਪਹਿਲੋਂ ਵਾਲੇ ਹੋਣ ਜਾ ਰਹੇ ਨੇ, ਜਾਂ ਇਹਦੇ ਵਿੱਚ ਕੋਈ ਜੀਓ ਇਕਨੋਮਿਕ, ਜੀਓ ਪੋਲੀਟੀਕਲ ਜਾਂ ਫਿਰ ਉਸ ਖਿੱਤੇ ਦੀ ਕੋਈ ਵੱਡੀ ਰਾਜਨੀਤੀ ਹੈ? ਇਹਨਾਂ ਸਾਰੇ ਹੀ ਮਸਲਿਆਂ ਤੇ ਗੱਲ ਕਰਾਂਗੇ ਡਾਕਟਰ ਜਸਦੀਪ ਸਿੰਘ ਜੈਸੀ ਹੋਰਾਂ ਨਾਲ। ਜੈਸੀ ਜੀ, ਸਭ ਤੋਂ ਪਹਿਲਾਂ ਤੁਹਾਡਾ ਓਪਨਿੰਗ ਕਮੈਂਟ ਕੀ ਆ? ਕਾਫੀ ਚਰਚਾ ਚੱਲ ਰਹੀ ਹੈ, ਪ੍ਰੈਜ਼ੀਡੈਂਟ ਡੋਨਲਡ ਟਰੰਪ ਦੇ ਵੀ ਟਵੀਟ ਬੜੇ ਸੁਖਾਵੇਂ ਤੇ ਬੜੇ ਚੰਗੇ ਢੰਗ ਨਾਲ ਦੋਨੋਂ ਹੀ ਲੀਡਰ ਇੱਕ ਦੂਜੇ ਦੀ ਤਾਰੀਫ ਕਰ ਰਹੇ ਨੇ ਔਰ ਇਸ ਵੇਲੇ ਭਾਰਤ ਦੇ ਵਿਦੇਸ਼ ਮੰਤਰੀ ਵਾਸ਼ਿੰਗਟਨ ਡੀਸੀ 'ਚ ਪਹੁੰਚ ਚੁੱਕੇ ਨੇ। ਹੁਣ ਤੋਂ ਕੁਝ ਹੀ ਘੰਟੇ ਬਾਅਦ ਭਾਰਤ ਦੇ ਵਿਦੇਸ਼ ਮੰਤਰੀ ਦੀਆਂ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੋਣ ਜਾ ਰਿਹਾ ਹੈ। ਇਹਦੇ ਬਾਰੇ ਤੁਹਾਡੇ ਓਪਨਿੰਗ ਕਮੈਂਟ ਕੀ ਨੇ?
ਮੈਂ ਸਭ ਤੋਂ ਪਹਿਲਾਂ ਇਹ ਜਿਹੜਾ ਪ੍ਰੈਜ਼ੀਡੈਂਟ ਟਰੰਪ ਦਾ ਟਵੀਟ ਆਇਆ ਔਰ ਜਿਹੜੀ ਇਹ ਟ੍ਰੇਡ ਡੀਲ ਹੋਈ ਹੈ, ਇਹਦਾ ਮੈਂ ਬਹੁਤ ਬਹੁਤ welcome ਕਰਦਾ। It's a very very welcoming ਜਿਹੜੀ ਇਹ ਗੱਲ ਹੋਈ ਹੈ, ਬਹੁਤ ਹੀ ਪੋਜ਼ਿਟਿਵ ਗੱਲ ਹੋਈ ਹੈ। ਜਿਹੜਾ ਤੋਂ ਜਿਵੇਂ ਦੇਖ ਰਹੇ ਸਾਂ ਕਿ ਇੰਨਾ ਕੁ ਰਿਲੇਸ਼ਨਸ਼ਿਪ ਡਾਊਨ ਜਾ ਰਹੀ ਸੀ, ਇਹ ਮੈਂ ਸਮਝਦਾ ਕਿ ਦੋਵੇਂ ਮੁਲਕਾਂ ਵਾਸਤੇ, ਯੂਨਾਈਟਿਡ ਸਟੇਟਸ ਆਫ ਅਮਰੀਕਾ ਔਰ ਇੰਡੀਆ ਵਾਸਤੇ ਬਹੁਤ ਹੀ ਇੱਕ ਅੱਛੀ ਨਿਊਜ਼ ਹੈ। ਅਸੀਂ ਵੇਖ ਵੀ ਰਹੇ ਹਾਂ ਸਟਾਕ ਮਾਰਕੀਟਸ ਵਿੱਚ ਇਹਦਾ ਬੜਾ ਪੋਜ਼ਿਟਿਵ ਰਿਐਕਸ਼ਨ ਆ ਰਿਹਾ ਹੈ ਔਰ ਇਹਨੂੰ ਅਸੀਂ ਜਿਹੜਾ ਇੰਡੀਅਨ ਡਾਇਸਪੋਰਾ ਹੈ, ਅਮਰੀਕਨ ਡਾਇਸਪੋਰਾ, ਅਮਰੀਕਾ ਦੇ ਲੋਕ ਔਰ ਖਾਸ ਕਰ ਇੰਡੀਆ ਦੇ ਸਿਟੀਜ਼ਨਸ ਨੂੰ ਇਹਦਾ ਬਹੁਤ ਲਾਭ ਹੋਣਾ ਹੈ ਔਰ ਮੈਂ ਉਮੀਦ ਰੱਖਦਾ ਕਿ ਇਹਦੇ ਉੱਪਰ ਹੁਣ ਅਸੀਂ ਬਿਲਡ ਕਰੀਏ ਔਰ ਇੱਕ ਅੱਛੀ ਰਿਲੇਸ਼ਨਸ਼ਿਪ ਨੂੰ ਵਾਪਸ ਤੋਂ ਮਜ਼ਬੂਤ ਕਰੀਏ।
ਇਸ ਸਾਰੇ ਕੁਛ ਨੂੰ ਬੜੇ ਵੱਖ-ਵੱਖ ਐਂਗਲਸ ਤੋਂ ਦੇਖਿਆ ਜਾ ਰਿਹਾ ਹੈ। ਕੁਝ ਲੋਕ ਤਾਂ ਇਹ ਕਹਿ ਰਹੇ ਨੇ ਕਿ ਭਾਰਤ ਵੱਲੋਂ ਚੀਨ ਦੇ ਨਾਲ ਬਣਾਈ ਗਈ ਨੇੜਤਾ ਜਾਂ ਯੂ ਏ ਈ ਦੇ ਨਾਲ ਜਿਹੜਾ ਸਮਝੌਤਾ ਕੀਤਾ ਗਿਆ ਹੈ ਜਾਂ ਯੂਰਪੀਅਨ ਦੇਸ਼ਾਂ ਦੇ ਨਾਲ ਸਮਝੌਤਾ ਕੀਤਾ ਗਿਆ ਹੈ, ਉਸ ਦਾ ਪ੍ਰੈਸ਼ਰ ਪ੍ਰੈਜ਼ੀਡੈਂਟ ਟਰੰਪ ਦੇ ਉੱਪਰ ਸੀ ਤੇ ਉਹਨਾਂ ਨੇ ਇਹ ਹੁਣ ਸਮਝੌਤਾ ਕੀਤਾ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਇਹ ਵੱਖ-ਵੱਖ ਜਿਹੜੇ ਸਟੇਟਮੈਂਟਸ ਆ ਰਹੀਆਂ ਨੇ, ਭਾਰਤ ਦਾ ਜਿਹੜਾ ਮੀਡੀਆ ਹੈ ਉਹ ਤਾਂ ਸ਼ੁਰੂ ਤੋਂ ਹੀ ਇੱਕ ਸੱਚ ਨੂੰ ਕੁਝ ਹੋਰ ਹੀ ਦਿਖਾਉਂਦਾ ਹੈ, ਪਰ ਤੁਸੀਂ ਇਹ ਜੇ ਅਸਲੀਅਤ ਵੇਖੀ ਜਾਏ ਤੇ ਇਹ ਟ੍ਰੇਡ ਵਾਰ ਨਹੀਂ ਸੀ। ਟ੍ਰੇਡ ਵਾਰ ਉਹਨੂੰ ਕਹਿੰਦੇ ਨੇ ਜਿੱਥੇ ਦੋਵੇਂ ਮੁਲਕ ਇੱਕ ਦੂਜੇ ਨਾਲ ਵਾਰ ਦੀ ਸਥਿਤੀ ਚ ਆਉਣ, ਇੱਕ ਨੇ ਦਸ ਪਰਸੈਂਟ ਕੀਤੇ, ਦੂਜੇ ਨੇ ਪੰਦਰਾਂ ਕਰਤੇ, ਇੱਕ ਨੇ ਇਹ ਰੋਕ ਲਗਾਈ, ਉਹਨੇ ਦੂਜ ਉਹਨੇ ਦੂਜੀ ਰੋਕ ਲਗਾ ਦੀ। ਤੁਸੀਂ ਕਹਿ ਸਕਦੇ ਹੋ ਕਿ ਅਮਰੀਕਾ ਚਾਈਨਾ ਦੇ ਵਿੱਚ ਟ੍ਰੇਡ ਵਾਰ ਚੱਲ ਰਿਹਾ ਸੀ, ਤੁਸੀਂ ਇੱਥੇ ਤੱਕ ਕਹਿ ਸਕਦੇ ਹੋ ਕਿ ਅਮਰੀਕਾ ਕੈਨੇਡਾ ਦੇ ਵਿੱਚ ਟ੍ਰੇਡ ਵਾਰ ਚੱਲ ਰਿਹਾ ਸੀ। ਭਾਰਤ ਔਰ ਅਮਰੀਕਾ ਦੇ ਵਿੱਚ ਟ੍ਰੇਡ ਵਾਰ ਨਹੀਂ ਚੱਲ ਰਿਹਾ ਸੀ, ਉਹ ਇੱਕ ਤਰਫੀ ਜੰਗ ਸੀ। ਭਾਰਤ ਸਰਕਾਰ ਜਿਹੜੀ ਇਹਨੂੰ ਬਿਲਕੁਲ ਇੱਕ ਡਿਪਲੋਮੈਟਿਕਲੀ ਚੁੱਪ ਕਰਕੇ ਬੈਠੀ ਸੀ। ਹਾਂ, ਭਾਰਤ ਦਾ ਮੀਡੀਆ ਜਿਹੜਾ ਸੀ ਉਹ ਬੜਾ ਟ੍ਰੇਡ ਵਾਰ 'ਚ ਲੱਗਾ ਸੀ। ਭਾਰਤ ਦਾ ਸੋਸ਼ਲ ਮੀਡੀਆ ਜਿਹੜਾ ਹੈ ਉਹ ਰੋਜ਼ ਕਹਿੰਦਾ ਸੀ ਜਿੱਤ ਕਿਹਦੀ ਹੋ ਗਈ ਹੈ, ਅਸੀਂ ਜਿੱਤ ਗਏ ਹਾਂ ਜੀ, ਅਮਰੀਕਾ ਹਾਰ ਗਿਆ ਜੀ, ਟਰੰਪ ਨੂੰ ਅਸੀਂ ਥੱਲੇ ਲਾਤਾ। ਪਰ ਐਕਚੁਅਲ ਵਿੱਚ ਜਿਹੜੀ ਭਾਰਤ ਦੀ ਗਵਰਨਮੈਂਟ ਸੀ ਉਹਨੇ ਬੜੀ ਸੂਝ-ਬੂਝ ਨਾਲ ਇਹਨੂੰ ਹੈਂਡਲ ਕੀਤਾ। ਔਰ ਮੈਂ ਸਮਝਦਾ ਮਸਲਾ ਇਹ ਸੀ ਕਿ ਜਿਵੇਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੀ ਜਿਹੜੀ ਟੈਕਨੀਕ ਹੈ ਡੀਲ ਕਰਨ ਦੀ, ਉਹ ਦੁਨੀਆ ਇਸ ਵੇਲੇ ਸਿੱਖ ਰਹੀ ਹੈ ਵੀ ਕਿਵੇਂ ਹੈਂਡਲ ਕਰਨਾ ਹੈ। ਔਰ ਇੰਡੀਆ ਨੇ ਹੁਣ ਇੰਨੇ ਮਹੀਨਿਆਂ ਬਾਅਦ ਜਾ ਕੇ ਸਿੱਖਿਆ ਵੀ ਡੋਨਲਡ ਟਰੰਪ ਜਦੋਂ ਕੋਈ ਡੀਲ ਮੁਕਾਉਂਦੇ ਨੇ ਤੇ ਉਹ ਉਹਨੂੰ ਕਿਵੇਂ ਹੈਂਡਲ ਕਰਨਾ। ਔਰ ਮੈਂ ਸਮਝਦਾ ਕਿ ਭਾਰਤ ਨੇ ਬੜੀ ਇਹ ਸਮਝਦਾਰੀ ਦਾ ਇੱਕ ਸਬੂਤ ਦਿੱਤਾ ਹੈ, ਭਾਰਤ ਦੀ ਗਵਰਨਮੈਂਟ ਨੇ, ਭਾਰਤ ਦੇ ਵਿਦੇਸ਼ ਮੰਤਰੀ ਨੇ, ਕਿ ਅੱਜ ਉਹਨਾਂ ਨੇ ਇਹ ਡੀਲ ਜਿਹੜੀ ਹੈ ਪ੍ਰਾਈਮ ਮਿਨਿਸਟਰ ਮੋਦੀ ਨੇ ਪ੍ਰੈਜ਼ੀਡੈਂਟ ਟਰੰਪ ਨਾਲ ਗੱਲ ਕਰਕੇ ਇਹ ਡੀਲ ਮੁਕਾਈ ਹੈ। ਔਰ ਇਹਦੇ ਵਿੱਚ ਇਹ ਕਹਿਣਾ ਕਿ ਇਹ ਜੀ ਕੋਈ ਈ ਯੂ ਦੀ ਡੀਲ ਹੋਈ ਹੈ ਜਾਂ ਚਾਈਨਾ ਦੀ ਡੀਲ ਹੋਈ ਹੈ ਉਸ ਕਰਕੇ ਹੋ ਗਿਆ, ਇਹ ਨਹੀਂ ਗੱਲ। ਇਸ ਇੱਕ ਸਾਲ ਤੋਂ ਇਹ ਡੀਲ ਮੁਕਾਉਣ ਦੀ ਕੋਸ਼ਿਸ਼ ਚੱਲ ਰਹੀ ਸੀ ਔਰ ਅਮਰੀਕਾ ਨੇ ਜੋ ਸ਼ਰਤਾਂ ਇੱਕ ਸਾਲ ਪਹਿਲੇ ਰੱਖੀਆਂ ਸਨ ਉਹਨਾਂ ਸ਼ਰਤਾਂ ਤੇ ਹੀ ਇਹ ਡੀਲ ਹੋਈ ਹੈ। ਤੇ ਮੈਂ ਸਮਝਦਾ ਬਹੁਤ ਅੱਛੀ ਗੱਲ ਹੋ ਗਈ ਹੈ ਔਰ ਜਿਹੜਾ ਭਾਰਤ ਦਾ ਜਿਹੜਾ ਰਿਸ਼ਤਾ ਹੈ ਉਹ ਅਮਰੀਕਾ ਨਾਲ ਅਸੀਂ ਹੋਰ ਮਜ਼ਬੂਤ ਕਰੀਏ ਡਾਇਸਪੋਰਾ, ਤਾਂ ਕਿ ਦੋਵਾਂ ਦੇਸ਼ਾਂ ਦੇ ਲੋਕਾਂ ਵਿੱਚ ਟ੍ਰੇਡ ਵਧੇ, ਹੋਰ ਆਪਸੀ ਜਿਹੜੀ ਜਿਵੇਂ ਤੁਸੀਂ ਦੱਸਿਆ ਕੜਵਾਪਨ ਆ ਗਿਆ ਸੀ ਉਹਨੂੰ ਵੀ ਦੂਰ ਕਰੀਏ ਤੇ ਅੱਗੇ ਇਹਦੇ ਉੱਪਰ ਕੰਮ ਕਰੀਏ।
ਇਹ ਬਹੁਤ ਸਾਰੇ ਸੈਕਟਰ ਨੇ, ਮੈਨੂਫੈਕਚਰਿੰਗ ਜਾਂ ਐਗਰੀਕਲਚਰ ਬਹੁਤ ਵੱਡਾ ਇੱਕ ਅੜਿੱਕਾ ਬਣਿਆ ਹੋਇਆ ਸੀ। ਤੁਹਾਨੂੰ ਕੀ ਲੱਗਦਾ ਹੈ ਕਿਹੜੇ-ਕਿਹੜੇ ਸੈਕਟਰ ਜਿਹੜੇ ਨੇ ਉਹ ਇਸ ਰਿਸ਼ਤੇ ਨੂੰ ਮਜ਼ਬੂਤ ਕਰਨ ਦੇ ਵਿੱਚ ਹੁਣ ਸਹਾਈ ਹੋਣਗੇ?
ਦੇਖੋ, ਮੈਂ ਜੇ ਇਹ ਤੁਸੀਂ ਡੀਲ ਨੂੰ ਐਨਾਲਾਈਜ਼ ਕਰੋ ਤੇ ਇਹ ਇਹਨੂੰ ਇੱਕ ਇੱਕ ਪੁਆਇੰਟ ਸੀ ਜਦੋਂ ਅਮਰੀਕਾ ਨੇ ਭਾਰਤ ਦੇ ਉੱਪਰ ਪੱਚੀ ਪਰਸੈਂਟ ਟੈਰਿਫ ਲਾਇਆ ਸੀ ਔਰ ਉਹਦੇ ਉੱਪਰ ਪੱਚੀ ਪਰਸੈਂਟ ਹੋਰ ਇੱਕ ਪੈਨਲਟੀ ਲਗਾਤੀ ਸੀ ਕਿ ਤੁਸੀਂ ਰਸ਼ੀਆ ਤੋਂ ਚਾਇਲ ਤੇਲ ਨਹੀਂ ਖਰੀਦੋਗੇ। ਹੁਣ ਉਹ ਪੱਚੀ ਪਰਸੈਂਟ ਪੈਨਲਟੀ ਵੀ ਹਟ ਰਹੀ ਹੈ, ਕਿਉਂਕਿ ਪ੍ਰੈਜ਼ੀਡੈਂਟ ਟਰੰਪ ਨੇ ਆਪਣੇ ਟਵੀਟ ਵਿੱਚ ਸਾਫ਼ ਲਿਖਿਆ ਹੈ ਕਿ ਭਾਰਤ ਹੁਣ ਰਸ਼ੀਆ ਤੋਂ ਤੇਲ ਨਹੀਂ ਖਰੀਦੇਗਾ। ਇਹ ਪ੍ਰਾਈਮ ਮਿਨਿਸਟਰ ਮੋਦੀ ਤੋਂ ਫੋਨ ਤੇ ਗੱਲ ਕਰਨ ਤੋਂ ਬਾਅਦ ਦਾ ਟਵੀਟ ਹੈ ਔਰ ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਹੁਣ ਤੇਲ ਜਿਹੜਾ ਹੈ ਉਹ ਅਮਰੀਕਾ ਤੋਂ ਤੇ ਵੈਨੇਜ਼ੁਏਲਾ ਤੋਂ ਖਰੀਦਿਆ ਜਾਏਗਾ। ਤੇ ਇਹ ਮੈਂ ਸਮਝਦਾ ਕਿ ਬਹੁਤ ਇੱਕ ਵੱਡੀ ਡਿਵੈਲਪਮੈਂਟ ਹੈ ਜਿਹੜਾ ਭਾਰਤ ਨੇ ਮੰਨ ਗਿਆ ਕਿ ਅਸੀਂ ਤੇਲ ਜਿਹੜਾ ਹੈ ਅਮਰੀਕਾ, ਵੈਨੇਜ਼ੁਏਲਾ ਤੋਂ ਖਰੀਦਾਂਗੇ। ਔਰ ਪ੍ਰੈਜ਼ੀਡੈਂਟ ਟਰੰਪ ਨੇ ਇੱਥੇ ਤੱਕ ਵੀ ਟਵੀਟ ਕੀਤਾ ਹੈ ਕਿ ਇਹ ਹੁਣ ਯੂਕਰੇਨ ਰਸ਼ੀਆ ਪੀਸ ਦੇ ਲਈ ਬਹੁਤ ਕਾਰਗਰ ਸਾਬਤ ਹੋਏਗਾ। ਮੈਂ ਸਮਝਦਾ ਇਹ ਵੀ ਅੱਛੀ ਗੱਲ ਹੈ ਕਿ ਇੰਡੀਆ ਵੀ ਹੁਣ ਕਹਿ ਸਕੇਗਾ ਵੀ ਅਸੀਂ ਯੂਕਰੇਨ ਰਸ਼ੀਆ ਦੇ ਪੀਸ ਵਿੱਚ ਹਿੱਸਾ ਲਿਆ ਹੈ। ਔਰ ਦੂਜੀ ਜਿਹੜੀ ਗੱਲ ਉਹਨਾਂ ਨੇ ਇਹ ਦੱਸੀ ਹੈ ਕਿ ਇਹਦੇ ਵਿੱਚ ਅਸੀਂ ਜਿਹੜਾ ਸਮਾਨ ਇੰਡੀਆ ਤੋਂ ਖਰੀਦਾਂਗੇ ਉਹਦੇ ਉੱਪਰ ਅਸੀਂ ਅਠਾਰਾਂ ਪਰਸੈਂਟ ਟੈਰਿਫ ਲਾਵਾਂਗੇ। ਜਿਹੜਾ ਪੰਜਾਹ ਪਰਸੈਂਟ ਸੀ ਉਹ ਘਟਾ ਕੇ ਅਸੀਂ ਅਠਾਰਾਂ ਪਰਸੈਂਟ ਕਰਤਾ ਹੈ। ਮਤਲਬ ਭਾਰਤ ਹੁਣ ਜਿਹੜੇ ਹੋਰ ਦੇਸ਼ ਨੇ, ਵੀਅਤਨਾਮ, ਥਾਈਲੈਂਡ, ਉਹਨਾਂ ਦੀ ਜਿਹੜਾ ਕੰਪੀਟੀਸ਼ਨ ਦੇ ਰਹੇ ਸਨ ਭਾਰਤ ਨੂੰ, ਉਹਨਾਂ ਦੀ ਲੈਵਲ ਵਿੱਚ ਟੈਰਿਫ ਨੂੰ ਲਿਆਇਆ ਗਿਆ ਤਾਂ ਕਿ ਭਾਰਤ ਵੀ ਕੰਪੈਰੀਟਿਵ ਹੋ ਸਕੇ।
ਜੀ।
ਪਰ ਜਿਹੜੀ ਵੱਡੀ ਗੱਲ ਵੇਖਣ ਵਾਲੀ ਉਹਦੇ 'ਚ ਇਹ ਕਿ ਅਮਰੀਕਾ ਜੋ ਵੀ ਸਮਾਨ ਭਾਰਤ ਨੂੰ ਭੇਜੇਗਾ ਉਹਦੇ ਉੱਪਰ ਜ਼ੀਰੋ ਟੈਰਿਫ ਹੋਏਗਾ, ਉਹਦੇ ਉੱਪਰ ਭਾਰਤ ਕੋਈ ਟੈਰਿਫ ਨਹੀਂ ਲਗਾ ਰਿਹਾ। ਔਰ ਉਸ ਤੋਂ ਇਲਾਵਾ ਅਮਰੀਕਾ ਨੇ ਇਹ ਵੀ ਪ੍ਰੈਜ਼ੀਡੈਂਟ ਟਰੰਪ ਨੇ ਟਵੀਟ ਕੀਤਾ ਹੈ ਕਿ ਅਸੀਂ ਐਗਰੀਕਲਚਰ ਸੈਕਟਰ ਵਿੱਚ ਵੀ, ਐਨਰਜੀ, ਐਗਰੀਕਲਚਰ ਵਿੱਚ ਵੀ ਭਾਰਤ ਵਿੱਚ ਸਮਾਨ ਭੇਜਾਂਗੇ, ਖੁੱਲੀ ਮਾਰਕੀਟ ਹੋਏਗੀ, ਅਸੀਂ ਐਗਰੀਕਲਚਰ ਦਾ ਵੀ ਸਮਾਨ ਭੇਜ ਸਕਾਂਗੇ, ਜਿਹੜਾ ਕਿ ਇੱਕ ਟਾਈਮ ਤੇ ਬੜਾ ਵੱਡਾ ਇਸ਼ੂ ਬਣਾਇਆ ਜਾ ਰਿਹਾ ਸੀ, ਜਿਹਦੇ ਵਿੱਚ ਕੀ ਕਿਹਾ ਗਿਆ ਸੀ ਕਿ ਅਸੀਂ ਕੋਈ ਐਗਰੀਕਲਚਰ ਦਾ ਸਮਾਨ ਨਹੀਂ ਲਵਾਂਗੇ ਅਮਰੀਕਾ ਤੋਂ। ਹੁਣ ਉਹ ਵੀ ਇਸ ਡੀਲ ਵਿੱਚ ਆ ਰਿਹਾ ਕਿ ਉਹ ਵੀ ਅਮਰੀਕਾ ਭੇਜੇਗਾ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਤੋਂ ਇਲਾਵਾ ਪੰਜ ਸੌ ਬਿਲੀਅਨ ਡਾਲਰ ਦਾ ਹੋਰ ਵੀ ਸਮਾਨ ਭਾਰਤ ਖਰੀਦੇਗਾ।
ਹੂੰ।
ਤੋ ਇੱਕ ਕਿਸਮ ਦੀ ਇਹ ਬੜੀ ਹੀ ਵਿਨ ਵਿਨ ਸਿਚੁਏਸ਼ਨ ਹੈ ਅਮਰੀਕਾ ਵਾਸਤੇ। ਔਰ ਇੱਕ ਵਾਰੀ ਫਿਰ ਪ੍ਰੈਜ਼ੀਡੈਂਟ ਟਰੰਪ ਦੀ ਜਿਹੜੀ ਦੂਰਦਰਸ਼ਿਤਾ ਹੈ, ਜਿਹੜੀ ਉਹਨਾਂ ਦੀ ਕੂਟਨੀਤੀ ਹੈ, ਜਿਹੜਾ ਅਮਰੀਕਾ ਫਰਸਟ ਹੈ, ਉਹ ਸਾਹਮਣੇ ਵੇਖਣ ਨੂੰ ਆ ਰਿਹਾ ਹੈ। ਔਰ ਇਸ ਹਾਲਾਤ ਵਿੱਚ ਜਿਵੇਂ ਕਿ ਇੱਕ ਸੁਪਰ ਪਾਵਰ ਨਾਲ ਡੀਲ ਕਰਨਾ, ਇਹ ਜੇ ਭਾਰਤ ਬੰਗਲਾਦੇਸ਼ ਨਾਲ ਡੀਲ ਕਰ ਰਿਹਾ ਹੁੰਦਾ ਜਾਂ ਭਾਰਤ ਪਾਕਿਸਤਾਨ ਨਾਲ ਜਿਵੇਂ ਡੀਲ ਕਰਦਾ ਹੈ ਜਾਂ ਸ਼੍ਰੀਲੰਕਾ ਨਾਲ ਡੀਲ ਕਰਦਾ ਹੈ, ਤੇ ਮੈਂ ਸਮਝਦਾ ਕਿ ਇਹ ਡੀਲ ਜਿਹੜੀ ਸੀ ਇਹ ਇਹ ਭਾਰਤ ਵਾਸਤੇ, ਮੈਂ ਕਹਿੰਦਾ ਕਿ ਜੀ ਭਾਰਤ ਦੀ ਬੜੀ ਵੱਡੀ ਇਹਦੇ 'ਚ ਹਾਰ ਹੋਈ ਹੈ। ਪਰ ਇਹ ਜਦੋਂ ਇੱਕ ਸੁਪਰ ਪਾਵਰ ਨਾਲ ਤੁਸੀਂ ਡੀਲ ਕਰ ਰਹੇ ਹੋ, ਜਿਹੜੀ ਕਿ ਦੁਨੀਆ ਦੀ ਸਭ ਤੋਂ ਵੱਡੀ ਆਰਥਿਕ ਔਰ ਹਰ ਕਿਸਮ ਦੀ ਸਭ ਤੋਂ ਵੱਡੀ ਤਾਕਤ ਹੈ, ਤੇ ਮੈਂ ਸਮਝਦਾ ਭਾਰਤ ਨੇ ਬੜੀ ਸੂਝ-ਬੂਝ ਨਾਲ ਇਹ ਡੀਲ ਮੁਕਾ ਕੇ ਔਰ ਇੱਕ ਕਿਨਾਰਾ ਕਰਕੇ ਤੇ ਬੜੇ ਅੱਛੇ ਤਰੀਕੇ ਨਾਲ ਉਹਨਾਂ ਨੇ ਇਹਨੂੰ ਹੁਣ ਕੰਪਲੀਟ ਕੀਤਾ ਹੈ।
ਜੈਸੀ ਜੀ, ਭਾਰਤ ਵਿੱਚ ਅਮਰੀਕਾ ਦੇ ਰਾਜਦੂਤ ਸਰਜੀਓ ਗੋਰ, ਤੁਹਾਡੇ ਨਾਲ ਵੀ ਬੜੇ ਨੇੜਲੇ ਸੰਬੰਧ ਨੇ ਉਹਨਾਂ ਦੇ। ਉਹਨਾਂ ਦੇ ਭਾਰਤ ਰਵਾਨਾ ਹੋਣ ਤੋਂ ਪਹਿਲਾਂ ਵਾਈਟ ਹਾਊਸ ਦੇ ਵਿੱਚ ਉਹਨਾਂ ਦੇ ਨਾਲ ਤੁਹਾਡੀ ਮੀਟਿੰਗ ਵੀ ਹੋਈ ਸੀ। ਅੱਜ ਉਹਨਾਂ ਨੇ ਵੱਖ-ਵੱਖ ਭਾਰਤ ਦੇ ਟੀਵੀ ਚੈਨਲਾਂ ਤੇ ਬੋਲਦਿਆਂ ਇੱਕ ਗੱਲ ਕਹੀ ਹੈ ਕਿ ਪ੍ਰਧਾਨ ਮੰਤਰੀ ਮੋਦੀ ਤੇ ਰਾਸ਼ਟਰਪਤੀ ਟਰੰਪ ਆਪਣੇ ਰਿਸ਼ਤਿਆਂ ਨੂੰ ਉਸੇ ਮਜ਼ਬੂਤੀ ਦੇ ਨਾਲ ਨਿਭਾਉਂਦੇ ਰਹੇ ਨੇ, ਪਰ ਇੱਕ ਚੀਜ਼ ਜ਼ਰੂਰ ਮਹਿਸੂਸ ਹੁੰਦੀ ਸੀ ਕਿ ਜਿੱਥੇ ਪ੍ਰੈਜ਼ੀਡੈਂਟ ਟਰੰਪ ਜਾਂਦੇ ਸੀ, ਪ੍ਰਧਾਨ ਮੰਤਰੀ ਮੋਦੀ ਉੱਥੇ ਜਾਣ ਤੋਂ ਅਵੋਇਡ ਕਰਦੇ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਕੁਆਡ ਦੀ ਮੀਟਿੰਗ ਵੀ ਹੋਣੀ ਸੀ, ਟੂ ਪਲੱਸ ਟੂ ਦੀ ਵੀ ਮੀਟਿੰਗਸ ਹੋਣੀਆਂ ਸੀਗੀਆਂ, ਇਸ ਪੱਖੋਂ ਤੁਸੀਂ ਇਸ ਸਾਰੇ ਰਿਸ਼ਤੇ ਨੂੰ ਕਿਵੇਂ ਦੇਖਦੇ ਹੋ?
ਤੁਹਾਡੇ ਇਹ ਦੋ ਇਸ਼ੂਜ਼ ਨੇ। ਇੱਕ ਤੇ ਸਰਜੀਓ ਗੋਰ ਦਾ ਤੁਸੀਂ ਦੱਸਿਆ, ਜਿਹੜੇ ਭਾਰਤ ਵਿੱਚ ਅਮਰੀਕਾ ਦੇ ਰਾਜਦੂਤ ਨੇ, ਉਹਨਾਂ ਨਾਲ ਜਦੋਂ ਮੀਟਿੰਗ ਹੋਈ ਸੀ ਔਰ ਅਸੀਂ ਆਪਣੇ ਪ੍ਰੋਗਰਾਮ 'ਚ ਉਸ ਵੇਲੇ ਵੀ ਕਿਹਾ ਸੀ ਕਿ ਉਹਨਾਂ ਦੀ ਜਿਹੜੀ ਨਿਯੁਕਤੀ ਕੀਤੀ ਗਈ ਹੈ ਉਹ ਬਹੁਤ ਹੀ ਇੰਪੋਰਟੈਂਟ ਸੀ, ਕਿਉਂਕਿ ਉਹ ਪ੍ਰੈਜ਼ੀਡੈਂਟ ਟਰੰਪ ਦੇ ਬਹੁਤ ਕਲੋਜ਼ ਨੇ।
ਜੀ
ਉਹ ਵਾਈਟ ਹਾਊਸ ਦੇ ਹਿਊਮਨ ਸਰਵਿਸਿਜ਼ ਰਿਸੋਰਸਸ ਦੇ ਪਰਸਨਲ ਦੇ ਡਾਇਰੈਕਟਰ ਸੀ। ਜਿਹੜਾ ਵੀ ਬੰਦਾ ਅਮਰੀਕੀ ਗਵਰਨਮੈਂਟ ਵਿੱਚ, ਵਾਈਟ ਹਾਊਸ ਵਿੱਚ ਜਿਹਨੇ ਕੰਮ ਕਰਨਾ ਸੀ, ਉਹ ਉਹਨਾਂ ਦੇ ਥਰੂ ਹੋ ਕੇ ਜਾਂਦਾ ਸੀ।
ਹੂੰ
ਔਰ ਪ੍ਰੈਜ਼ੀਡੈਂਟ ਟਰੰਪ ਨੇ ਆਪਣੇ ਬਹੁਤ ਹੀ ਕਰੀਬੀ ਨੂੰ ਭਾਰਤ ਦਾ ਐਮਬੈਸਡਰ ਨਿਯੁਕਤ ਕੀਤਾ ਸੀ, ਕਿਉਂਕਿ ਉਹਨਾਂ ਵਾਸਤੇ ਭਾਰਤ ਇੱਕ ਬਹੁਤ ਹੀ ਇੰਪੋਰਟੈਂਟ ਮੁਲਕ ਸੀ। ਇਹ ਸਰਜੀਓ ਗੋਰ ਜੀ ਨੇ ਆਪ ਮੈਨੂੰ ਦੱਸਿਆ ਵੀ India is very important for America ਔਰ ਪ੍ਰੈਜ਼ੀਡੈਂਟ ਟਰੰਪ ਉਹਨੂੰ ਚਾਹੁੰਦੇ ਨੇ ਕਿ ਭਾਰਤ ਨਾਲ ਸਾਡੇ ਰਿਸ਼ਤੇ ਵੀ ਅੱਛੇ ਰਹਿਣ। ਔਰ ਇਹ ਇਸ ਇਹਨਾਂ ਦੀ ਨਿਯੁਕਤੀ ਤੋਂ ਬਾਅਦ ਇਹ ਸਾਰਾ ਜਿਹੜਾ ਡਾਇਰੈਕਟ ਇੱਕ ਚੈਨਲ ਖੁੱਲਿਆ ਸੀ between Prime Minister Modi and President Trump, ਔਰ ਮੈਂ ਸਮਝਦਾ ਉਹਦੇ ਕਰਕੇ ਇਹ ਜਿਹੜਾ ਵਿੱਚ ਦੀਆਂ ਸਾਰੀਆਂ ਜਿਹੜੀਆਂ ਜਿਹਨੂੰ ਕਹੀਦਾ ਮੀਡੀਆ ਨੇ ਕ੍ਰੀਏਟ ਕੀਤੇ ਜਾਂ ਸੋਸ਼ਲ ਮੀਡੀਆ ਨੇ ਕ੍ਰੀਏਟ ਕੀਤੇ, ਉਹ ਸਾਰਾ ਇੱਕ ਪਾਸੇ ਹੋ ਕੇ ਤੇ ਇਹ ਡੀਲ ਅੱਜ ਮੁੱਕੀ ਹੈ। ਰਿਸ਼ਤੇ ਜਿਹੜੇ ਭਾਰਤ ਨੂੰ ਇਹਨਾਂ ਇੱਕ ਸਾਲ ਵਿੱਚ ਕਾਫੀ, ਮੈਂ ਸਮਝਦਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਭਾਰਤ ਦੇ ਰਿਲੇਸ਼ਨ ਜਿਹੜੇ ਇਹਦੇ ਵਿੱਚ ਇਹਦੇ ਦੌਰਾਨ ਹੀ ਆਪਰੇਸ਼ਨ ਸਿੰਦੂਰ ਹੋ ਗਿਆ ਸੀ, ਇਹਦੇ ਉਹਦੇ ਕਰਕੇ ਕਾਫੀ ਹੋਰ ਮੁਲਕਾਂ ਨਾਲ ਵੀ ਭਾਰਤ ਦੇ ਰਿਸ਼ਤੇ ਕਾਫੀ ਖਰਾਬ ਹੋਏ ਨੇ। ਆਪਣੇ ਨੇਬਰਹੁੱਡ ਵਿੱਚ ਬੰਗਲਾਦੇਸ਼ ਵਿੱਚ ਇੱਕ ਰੈਵੋਲੂਸ਼ਨ ਹੋਇਆ, ਉਹ ਤੋਂ ਬਾਅਦ ਅਸੀਂ ਸਾਰੇ ਵੇਖ ਰਹੇ ਹਾਂ ਕਿ ਕਿਸ ਤਰ੍ਹਾਂ ਭਾਰਤ ਬੰਗਲਾਦੇਸ਼ ਦੇ ਰਿਸ਼ਤੇ ਖਰਾਬ ਹੋਏ ਨੇ। ਨੇਪਾਲ ਵਿੱਚ ਰੈਵੋਲੂਸ਼ਨ ਹੋਇਆ, ਉਸ ਤੋਂ ਬਾਅਦ ਉੱਥੇ ਉੱਥੇ ਦੇ ਵੀ ਰਿਸ਼ਤੇ ਖਰਾਬ ਹੋਏ ਹੋਏ ਨੇ। ਤੇ ਇਹਨਾਂ ਚੀਜ਼ਾਂ ਨੂੰ ਹਾਲੀ ਠੀਕ ਕਰਦਿਆਂ ਭਾਰਤ ਨੂੰ ਅੱਗੇ, ਇਹ ਨਹੀਂ ਕਿ ਹਾਲੀ ਵੀ ਬੜੀ ਮੁਸ਼ਕਲ ਅੱਗੇ ਰੋਡ ਹੈ। ਹਾਂ, ਟ੍ਰੇਡ ਡੀਲ ਜ਼ਰੂਰ ਹੋਈ ਹੈ, ਪਰ ਹੋਰ ਵੀ ਜਿਹੜਾ ਭਾਰਤ ਦੇ ਰਿਲੇਸ਼ਨਸ਼ਿਪਸ ਨੇ, ਜਿਹੜੀ foreign ministry, Ministry of External Affair, ਇਹਨਾਂ ਨੂੰ ਆਪਣੀ ਵਿਦੇਸ਼ ਨੀਤੀ ਨੂੰ ਥੋੜਾ ਜਿਹਾ ਪੈਣਾ ਕਰਨਾ ਪਏਗਾ, ਥੋੜਾ ਜਿਹਾ ਹੋਰ ਇਹਨੂੰ ਇੱਕ ਸਕੇਲ ਡਾਊਨ ਕਰਨਾ ਪਏਗਾ ਔਰ ਆ ਕੇ ਹੋਰ ਵੀ ਮੁਲਕਾਂ ਨਾਲ ਆਪਣੀ ਰਿਲੇਸ਼ਨਸ਼ਿਪ ਠੀਕ ਕਰਨੀ ਪਏਗੀ, ਕਿਉਂਕਿ ਜੇ ਤੁਸੀਂ ਕਹੋ ਕਿ ਪ੍ਰੈਜ਼ੀਡੈਂਟ ਟਰੰਪ ਇਹ ਕਹਿਣ ਤੋਂ ਹਟ ਜਾਣਗੇ ਕਿ ਮੈਂ ਹੀ ਸੀਜ਼ਫਾਇਰ ਕਰਾਇਆ ਸੀ, ਮੈਂ ਹੀ ਇਹਨਾਂ ਦੋਵਾਂ ਪਾਕਿਸਤਾਨ ਤੇ ਭਾਰਤ ਦਾ ਸੀਜ਼ਫਾਇਰ ਕਰਾਇਆ ਸੀ, ਉਹ ਗੱਲ ਨਹੀਂ ਹੋਣੀ।
ਹੂੰ
ਉਹਨਾਂ ਨੇ ਹੁਣ ਵੀ ਕਹਿਣਾ ਜਦੋਂ ਪ੍ਰਧਾਨ ਮੰਤਰੀ ਮੋਦੀ ਉਹਨਾਂ ਦੇ ਸਾਹਮਣੇ ਆਣਗੇ, ਹੋ ਸਕਦਾ ਉਸ ਵੇਲੇ ਵੀ ਉਹ ਕਹਿ ਦੇਣ, ਕਿਉਂਕਿ ਸੱਚਾਈ ਹੈ।
ਜੀ।
ਔਰ ਭਾਰਤ ਨੂੰ ਹੁਣ ਇਹ ਜਿਹੜਾ ਇੱਕ ਇਹਨਾਂ ਦੀ ਸਟੇਟਮੈਂਟ ਆਈ ਸੀ, ਉਸ ਤੋਂ ਹੁਣ ਕਿਵੇਂ ਯੂ ਟਰਨ ਲੈਣਾ ਹੈ, ਇਹ ਭਾਰਤ ਦੀ ਸਰਕਾਰ ਨੂੰ, ਭਾਰਤ ਦੇ ਮੀਡੀਆ ਨੂੰ ਸੋਚਣਾ ਪਏਗਾ। ਔਰ ਮੈਂ ਸਮਝਦਾ ਇਹਦੇ ਭਾਰਤ ਦੀ ਸਰਕਾਰ ਦਾ ਜ਼ਿਆਦਾ ਇੰਨਾ ਮਸਲਾ ਨਹੀਂ ਹੈ ਜਿੰਨਾ ਭਾਰਤ ਦੇ ਮੀਡੀਆ ਦਾ ਮਸਲਾ ਹੈ ਔਰ ਸੋਸ਼ਲ ਮੀਡੀਆ ਦਾ ਮਸਲਾ ਹੈ। ਔਰ ਗਵਰਨਮੈਂਟ ਨੂੰ ਇਹਨੂੰ ਫਰੰਟ ਫੁੱਟ ਤੇ ਆ ਕੇ ਇਸ ਇਸ਼ੂ ਨੂੰ ਚੁੱਕਣਾ ਪਏਗਾ ਔਰ ਇਸ ਇਸ਼ੂ ਨੂੰ ਇੱਕ ਵਾਰੀ, ਜਿਵੇਂ ਅੱਜ ਟ੍ਰੇਡ ਡੀਲ ਕਲੀਅਰ ਕੀਤੀ ਹੈ, ਇਸ ਮੁੱਦੇ ਨੂੰ ਵੀ ਫਰੰਟ ਫੁੱਟ ਤੇ ਆ ਕੇ ਕਲੀਅਰ ਕਰਨਾ ਪਏਗਾ। ਔਰ ਔਰ ਮੈਂ ਸਮਝਦਾ ਹੁਣ ਟਾਈਮ ਹੋ ਚੁੱਕਿਆ, ਹੁਣ ਪੀਸ ਦੀ ਵੀ ਗੱਲ ਕਰਨੀ ਚਾਹੀਦੀ ਹੈ ਭਾਰਤ ਨੂੰ, ਕਿਉਂਕਿ ਤੁਸੀਂ ਅਗਰ ਇੱਕ ਨੇਬਰਹੁੱਡ ਦੇ ਵੱਡੇ ਹੋ, ਤੁਸੀਂ ਕਹਿੰਦੇ ਹੋ ਵੀ ਇਸ ਮਹੱਲੇ ਦਾ ਮੈਂ ਚੌਧਰੀ ਹਾਂ, ਮੈਂ ਮੈਂ ਸਰਪੰਚ ਹਾਂ, ਤੇ ਫਿਰ ਤੁਹਾਨੂੰ ਜਿਹੜੇ ਲੜਾਈਆਂ ਚੱਲ ਰਹੀਆਂ ਨੇ ਉਹਨਾਂ ਨੂੰ ਵੀ ਬੰਦ ਕਰਨੀਆਂ ਪੈਣਗੀਆਂ। ਸਾਰਿਆਂ ਨੂੰ ਉਸ ਫਿਰ ਜੇ ਚੌਧਰੀ ਬਣਨਾ ਹੈ ਤੇ ਸਾਰਿਆਂ ਨੂੰ ਨਾਲ ਲੈ ਕੇ ਟੁਰਨਾ ਪਏਗਾ।
ਬਿਲਕੁਲ, ਪਰ ਇੱਕ ਗੱਲ ਤਾਂ ਜਸਦੀਪ ਜੀ ਇੱਥੋਂ ਬੜੀ ਸਾਬਤ ਹੁੰਦੀ ਆ ਕਿ ਉਸ ਖਿੱਤੇ ਦੇ ਵਿੱਚ ਜੇ ਕੁਆਡ ਦੀ ਗੱਲ ਕਰੀਏ, ਚਾਹੇ ਉਹ ਆਸਟ੍ਰੇਲੀਆ ਹੋਵੇ ਜਾਂ ਅਮਰੀਕਾ ਹੋਵੇ, ਉਹਨਾਂ ਲਈ ਭਾਰਤ ਦਾ ਬਦਲ ਲੱਭਣਾ ਹਾਲ ਦੀ ਘੜੀ ਬੜਾ ਮੁਸ਼ਕਲ ਹੈ, ਕਿਉਂਕਿ ਚਾਈਨਾ ਨੂੰ ਰੋਕ ਲਾਉਣ ਲਈ ਸਟ੍ਰੈਟਜੀਕਲੀ ਭਾਰਤ ਹੀ ਇੱਕ ਅਮਰੀਕਾ ਦਾ ਤੇ ਬਾਕੀ ਦੇਸ਼ਾਂ ਦਾ ਰਿਲਾਇਬਲ ਪਾਰਟਨਰ ਹੋ ਸਕਦਾ ਹੈ। ਨਿਰਸੰਦੇਹ ਦੋਨਾਂ ਦੇਸ਼ਾਂ ਲਈ ਕਿ ਭਾਰਤ ਅਮਰੀਕਾ ਦੇ ਸਬੰਧ ਚੰਗੇ ਹੋਣ ਤੇ ਇਕਨੋਮੀ ਆ ਉਹ ਪ੍ਰਫੁੱਲਤ ਹੋਵੇ। ਕੀ ਕਹੋਗੇ?
ਮੈਂ ਬਿਲਕੁਲ ਸਹਿਮਤ ਹਾਂ ਔਰ ਮੈਂ ਸਮਝਦਾ ਕਿ ਇਹ ਭਾਰਤ ਦੇ ਲੋਕਾਂ ਵਾਸਤੇ ਇੱਕ ਬਹੁਤ ਅੱਛਾ ਡਿਸੀਜਨ ਹੈ, ਕਿਉਂਕਿ ਭਾਰਤ ਦੀ ਇਕਨੋਮੀ ਇਹਨਾਂ ਇਹਨਾਂ ਸੈਂਕਸ਼ਨਸ ਤੋਂ, ਇਹਨਾਂ ਟੈਰਿਫਸ ਤੋਂ ਕਾਫੀ ਸਫਰ ਕਰ ਰਹੀ ਸੀ। ਅਸੀਂ ਵੇਖਿਆ ਹੀ ਹੈ ਕਿ ਰੁਪਿਆ ਡਾਲਰ ਦੇ ਮੁਕਾਬਲੇ ਕਿਸ ਤਰ੍ਹਾਂ ਗਿਰਿਆ ਹੈ, ਲੋਕਾਂ ਦੀ ਇਨਵੈਸਟਮੈਂਟ ਜਿਹੜੀ ਹੈ ਇੰਡੀਆ ਤੋਂ ਬਾਹਰ ਜਾ ਰਹੀ ਸੀ। ਲੇਕਿਨ ਇਸ ਟ੍ਰੇਡ ਡੀਲ ਤੋਂ ਬਾਅਦ ਦੋਵੇਂ ਪਾਸੇ ਅਮਰੀਕਨ ਸਟਾਕ ਐਕਸਚੇਂਜ ਔਰ ਇੰਡੀਅਨ ਸਟਾਕ ਐਕਸਚੇਂਜ, ਭਾਰਤ ਵੀ ਅਸੀਂ ਇੱਕ ਬਹੁਤ ਤੇਜ਼ ਚੜ੍ਹਾਅ ਵੇਖਿਆ ਹੈ।
ਬਿਲਕੁਲ।
ਔਰ ਇਹ ਇਕਨੋਮੀ ਵਿੱਚ ਵੀ ਸ਼ੋਅ ਕਰੇਗਾ, ਦੋਵਾਂ ਮੁਲਕਾਂ ਦੀ ਇਕਨੋਮੀ ਵਿੱਚ ਵੀ ਸ਼ੋਅ ਕਰੇਗਾ। ਔਰ ਮੇਰੇ ਖਿਆਲ ਨਾਲ ਹੁਣ ਭਾਰਤ ਨੂੰ ਵੀ ਕਲੀਅਰ, ਜਿਵੇਂ ਹੁਣ ਉਹਨਾਂ ਨੇ ਆਇਲ ਦੇ ਵਿੱਚ ਦੱਸਿਆ ਕਿ ਅਸੀਂ ਹੁਣ ਅਮਰੀਕਾ ਦੇ ਕੋਲੋਂ ਹੀ ਆਇਲ ਖਰੀਦਾਂਗੇ, ਹੋਰ ਵੀ ਚੀਜ਼ਾਂ ਵਿੱਚ ਜੇ, ਕਿਉਂਕਿ ਜੇ ਤੁਸੀਂ ਹੁਣ ਚਾਈਨਾ ਨੂੰ ਰੋਕਣਾ ਹੈ, ਜੇ ਤੁਸੀਂ ਕੁਆਡ ਦਾ ਹਿੱਸਾ ਬਣਨਾ ਹੈ, ਤੇ ਫਿਰ ਤੁਸੀਂ ਬ੍ਰਿਕਸ ਵਿੱਚ ਓਪਨਲੀ ਅਮਰੀਕਾ ਦੇ ਖਿਲਾਫ ਨਹੀਂ ਹੋ ਸਕਦੇ, ਤੁਸੀਂ ਡਾਲਰ ਨੂੰ ਨਹੀਂ ਡੀਸਟੈਬਲਾਈਜ਼ ਕਰ ਸਕਦੇ, ਤੁਸੀਂ ਆਪਣੀ ਮੈਨੂਫੈਕਚਰਿੰਗ ਛੱਡ ਕੇ ਔਰ ਸਭ ਕੁਝ ਚਾਈਨਾ ਤੋਂ ਨਹੀਂ ਖਰੀਦ ਸਕਦੇ, ਕਿਉਂਕਿ ਫਿਰ ਤੁਸੀਂ ਚਾਈਨਾ ਤੇ ਡਿਪੈਂਡੈਂਟ ਹੋਗੇ ਤੇ ਤੁਸੀਂ ਚਾਈਨਾ ਨਾਲ ਕਿਵੇਂ ਲੜਾਈ ਲੜੋਗੇ? ਔਰ ਇਹ ਹੀ ਮੈਂ ਸਮਝਦਾ ਕਿ ਇਸ ਵੇਲੇ ਇੰਡੀਆ ਨੂੰ ਆਪਣੀ ਮੈਨੂਫੈਕਚਰਿੰਗ ਦੇ ਉੱਪਰ ਫੋਕਸ ਕਰਨਾ ਚਾਹੀਦਾ। ਜੇ ਅਮਰੀਕਾ ਦੇ ਨਾਲ ਹਾਲਾਤ ਅੱਛੇ ਹੋ ਰਹੇ ਨੇ ਤੇ ਤੁਸੀਂ ਅਮਰੀਕਾ ਕੋਲੋਂ ਹੁਣ ਮੈਨੂਫੈਕਚਰਿੰਗ ਜਿਹੜੀ ਹੈ ਟ੍ਰੇਡ ਵਿੱਚ ਉੱਥੇ ਵਧਾਓ। ਭਾਵੇਂ ਅਠਾਰਾਂ ਪਰਸੈਂਟ ਟੈਰਿਫ ਹੈ, ਬਹੁਤ ਘੱਟ ਹੈ। ਅਸੀਂ ਹੁਣ ਦੁਨੀਆ ਵਿੱਚ ਬੜੇ ਕੰਪੀਟੀਟਿਵ ਹੋ ਚੁੱਕੇ ਹਾਂ ਔਰ ਭਾਰਤ ਨੂੰ ਆਪਣੀ ਮੈਨੂਫੈਕਚਰਿੰਗ ਜਦ ਤੱਕ ਨਹੀਂ ਅਸੀਂ ਉੱਪਰ ਲੈ ਕੇ ਜਾਵਾਂਗੇ, ਪ੍ਰੋਡਕਸ਼ਨ ਨਹੀਂ ਵਧਾਵਾਂਗੇ, ਤਦ ਤੱਕ ਭਾਰਤ ਦੀ ਇਕਨੋਮੀ ਜਿਹੜੀ ਹੈ ਉਹ ਇਸ ਤਰ੍ਹਾਂ ਹੀ ਸਟਰਗਲ ਕਰਦੀ ਰਹੇਗੀ ਔਰ ਅਸੀਂ ਦੁਨੀਆ ਦੇ ਮੁਹਤਾਜ ਬਣੇ ਰਵਾਂਗੇ। ਤੇ ਸਾਨੂੰ ਸਭ ਤੋਂ ਪਹਿਲਾਂ ਆਪਣੀ ਪ੍ਰੋਡਕਸ਼ਨ ਔਰ ਮੈਨੂਫੈਕਚਰਿੰਗ ਇੰਡੀਆ ਵਿੱਚ ਤੇਜ਼ ਕਰਨੀ ਚਾਹੀਦੀ ਹੈ।
ਜੀ, ਬਹੁਤ ਸ਼ੁਕਰੀਆ ਜਸਦੀਪ ਜੀ। ਫਿਲਹਾਲ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਤੋਂ ਇਜਾਜ਼ਤ ਲਵਾਂਗੇ। ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਸਦੀਪ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।